ਸ਼੍ਰੋਮਣੀ ਕਮੇਟੀ ਇੱਕ ਪ੍ਰਚਾਰ ਕਰਦੀ ਆ ਕਿ ਜਿਹੜੀਆਂ ਭਾਈ ਗੁਰਦਾਸ ਦੀਆਂ ਵਾਰਾਂ ਆ, ਉਹ ਕਹਿੰਦੇ ਕੁੰਜੀ ਆ। ਜਿਹੜੀਆਂ ਭਾਈ ਗੁਰਦਾਸ ਦੀਆਂ ਵਾਰਾਂ ਆ, ਉਹ ਕੁੰਜੀ ਆ। ਪਰ ਕੁੰਜੀ ਕਾਹਦੀ ਆ? ਗੁਰੂ ਗ੍ਰੰਥ ਸਾਹਿਬ ਜੀ। ਜੇ ਭਾਈ ਗੁਰਦਾਸ ਦੀਆਂ ਵਾਰਾਂ ਕੁੰਜੀ ਆ, ਤਾਂ ਗੁਰੂ ਗ੍ਰੰਥ ਸਾਹਿਬ ਜਿੰਦਾ ਹੋਇਆ। ਉਹ ਮੂਰਖੋ ਨੇ, ਉਹ ਤਾਂ ਚਾਬੀ ਆ ਬ੍ਰਹਮ ਦੀ, ਬ੍ਰਹਮ ਗਿਆਨ ਦੀ ਚਾਬੀ ਆ। ਆਪਣੇ ਅੰਦਰ ਦੀ ਨਿੱਜ ਘਰ ਨੂੰ ਜਿਹੜਾ ਜਿੰਦਾ ਭਰਮ ਦਾ ਲੱਗਾ ਹੋਇਆ, ਉਹ ਗੁਰੂ ਗ੍ਰੰਥ ਸਾਹਿਬ ਚਾਬੀ ਆ ਭਰਮ ਨੂੰ ਖੋਲ੍ਹਣੇ ਵਾਲਾ, ਤੋੜਨੇ ਵਾਲਾ। ਇਹ ਸ਼੍ਰੋਮਣੀ ਕਮੇਟੀ ਕਿੱਡਾ ਗਲਤ ਪ੍ਰਚਾਰ ਕਰਦੀ ਆ। ਭਾਈ ਗੁਰਦਾਸ ਦੀਆਂ ਵਾਰਾਂ ਜਿਹੜੀਆਂ, ਜਿਹਦਾ ਲੈਣਾ ਦੇਣਾ ਕੋਈ ਨਹੀਂ ਸਿੱਖੀ ਨਾਲ, ਉਹਨੂੰ ਕਹਿੰਦੇ ਆ ਇਹ ਚਾਬੀ ਆ ਗੁਰੂ ਗ੍ਰੰਥ ਸਾਹਿਬ, ਜਿਹੜੀ ਅਸਲ 'ਚ ਚਾਬੀ ਆ ਬ੍ਰਹਮ ਦੀ, ਭਰਮ ਭਰਮਗੜ੍ਹ ਤੋੜਨੇ ਦੀ, ਜਿਹੜਾ ਭਰਮ ਭਰਮਗੜ੍ਹ ਹੀ ਆ, ਇਹਨੂੰ ਤੋੜਨ ਦੀ, ਇਹਨੂੰ ਖੋਲ੍ਹਣ ਦੀ ਚਾਬੀ ਆ। ਇਹਦਾ ਸੱਚ ਜਿਹੜਾ ਬਾਹਰੋਂ ਦੀਂਹਦਾ ਨਾ, ਇਹਦਾ ਅੰਦਰਲਾ ਸੱਚ ਜਾਣਨ ਲਈ ਗੁਰੂ ਗ੍ਰੰਥ ਸਾਹਿਬ ਚਾਬੀ ਆ। ਬਾਹਰੋਂ ਘਰ ਬਹੁਤ ਸੋਹਣਾ ਲੱਗਦਾ ਆ, ਪਰ ਦਰਵਾਜ਼ੇ ਤੇ ਜਿੰਦਾ ਲੱਗਾ ਆ। ਉਹ ਜਿੰਦਾ ਗੁਰੂ ਗ੍ਰੰਥ ਸਾਹਿਬ ਚਾਬੀ ਆ। ਜਿੰਦਾ ਹੈਗਾ ਭਰਮ ਦਾ, ਭਰਮ ਦਾ ਜਿੰਦਾ ਲੱਗਾ ਆ ਸਾਡੇ ਮੂਲ ਤੇ, ਭਰਮ ਦਾ ਜਿੰਦਾ ਲੱਗਾ ਆ। ਇਦਾਂ ਹੀ ਆ, ਸਾਡੇ ਮੂਲ ਤੇ ਭਰਮ ਦਾ ਜਿੰਦਾ ਲੱਗਾ ਹੋਇਆ। ਉਹ ਭਰਮ ਦਾ ਜਿੰਦਾ ਖੁੱਲ੍ਹਣਾ ਗੁਰੂ ਗ੍ਰੰਥ ਸਾਹਿਬ ਵਾਲੀ ਚਾਬੀ ਦੇ ਨਾਲ, ਗੁਰਦਾਸ ਵਾਲੀ ਚਾਬੀ ਨਾਲ ਨਹੀਂ। ਉਹ ਗੁਰਦਾਸ ਦੀਆਂ ਵਾਰਾਂ ਦਾ ਜਿੰਦਾ ਆ, ਜਿੰਦਾ ਆ ਗੁਰੂ ਗ੍ਰੰਥ, ਇਹ ਗੁਰਦਾਸ ਦੀਆਂ ਵਾਰਾਂ।